ਪਹਿਲਾਂ ਗੱਲ ਕਹੀ ਜਾਂਦੀ ਸੀ ਕਿ ਰੋਜ਼ਮਰਰਾ ਜ਼ਰੂਰਤਾਂ ਦੇ ਵਿੱਚ ਕੱਪੜਾ, ਰੋਟੀ ਤੇ ਮਕਾਨ, ਪਰ ਅੱਜ ਇਸ ਦੇ ਵਿੱਚ ਇਨਕਲੂਡ ਹੋ ਗਿਆ ਹੈ ਵਹੀਕਲ। ਪਰ ਹੁਣ ਜਿਹੜੇ ਬੰਦੇ ਸੋਚਦੇ ਨੇ ਕਿ ਮੀਂਹ ਪੈ ਰਿਹਾ ਤੇ ਮੀਂਹ ਦੇ ਵਿੱਚ ਜੇਕਰ ਉਹਨਾਂ ਕੋਲ ਕਾਰ ਹੁੰਦੀ ਤਾਂ ਸ਼ਾਇਦ ਉਹਨਾਂ ਦਾ ਸਫ਼ਰ ਕਰਨਾ ਆਸਾਨ ਹੋ ਜਾਂਦਾ। ਤੇ ਦੱਸ ਦਈਏ ਕਿ ਜਿਹੜਾ ਕਾਰ ਦੇ ਚਾਹਵਾਨ ਨੇ, ਜਿਹੜੇ ਖਰੀਦਣਾ ਚਾਹੁੰਦੇ ਨੇ, ਉਹਨਾਂ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਅਜਿਹੀ ਕਾਰ ਮਾਰਕੀਟ ਦੇ ਵਿੱਚ ਸੈਕਿੰਡ ਹੈਂਡ ਕਾਰਾਂ 50% ਦੀ ਛੂਟ ਨਾਲੋਂ ਮਿਲ ਰਹੀਆਂ ਨੇ। ਕਿੱਥੇ ਮਿਲ ਰਹੀਆਂ ਨੇ, ਆਓ ਤੁਹਾਨੂੰ ਇਹ ਵੀ ਦੱਸ ਦਿੰਦੇ ਹਾਂ, ਕਿਉਂਕਿ ਰਾਜਧਾਨੀ Delhi ਦੇ ਵਿੱਚ ਸੈਕਿੰਡ ਹੈਂਡ ਕਾਰਾਂ ਦੀ ਕੀਮਤ ਦੇ ਵਿੱਚ ਭਾਰੀ ਗਿਰਾਵਟ ਦਰਜ ਕੀਤੀ ਗਈ ਹੈ ਤੇ ਪੁਰਾਣੇ ਜਿਹੜੀਆਂ ਗੱਡੀਆਂ ਹਨ, ਉਹਨਾਂ ਤੇ ਲੱਗੇ ਹੋਏ ਪ੍ਰਤੀਬੰਧ ਦੇ ਚਲਦਿਆਂ ਸੈਕਿੰਡ ਹੈਂਡ ਕਾਰਾਂ ਦੀ ਵਿਕਰੀ ਦੇ ਵਿੱਚ 40 ਤੋਂ 50% ਤੱਕ ਦੀ ਘਾਟ ਵੇਖੀ ਗਈ ਹੈ। ਜਾਣਕਾਰੀ ਦੇ ਮੁਤਾਬਿਕ ਜਿਹੜਾ CTI ਯਾਨੀ ਕਿ Chamber of Trade and Industry ਦੀ ਜਿਹੜੀ ਜਾਣਕਾਰੀ ਹਾਸਲ ਹੋਈ ਹੈ, ਉਸ ਦੇ ਮੁਤਾਬਿਕ CTI ਦੇ ਚੇਅਰਮੈਨ ਬ੍ਰਿਜੇਸ਼ ਗੋਇਲ ਦੇ ਮੁਤਾਬਿਕ ਪੁਰਾਣੀਆਂ ਗੱਡੀਆਂ ਤੇ ਲਾਗੂ ਹੋਏ ਪ੍ਰਤੀਬੰਧ ਦੇ ਕਾਰਨ Delhi ਦੇ ਵਿੱਚ ਸੈਕਿੰਡ ਹੈਂਡ ਕਾਰ ਬਾਜ਼ਾਰ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਰਿਹਾ ਹੈ ਤੇ ਕਰੀਬ 60 ਲੱਖ ਗੱਡੀਆਂ ਤੇ ਇਸ ਦਾ ਅਸਰ ਪੈ ਰਿਹਾ ਹੈ। Delhi ਦੇ ਵਿੱਚ ਪੈਟਰੋਲ ਦੀਆਂ ਕਾਰਾਂ ਦੀ ਜਿਹੜੀ ਜ਼ਿਆਦਾਤਰ ਉਮਰ ਆ, ਉਹ 15 ਸਾਲ ਤੇ ਡੀਜ਼ਲ ਦੀਆਂ ਕਾਰਾਂ ਦੀ 10 ਸਾਲ ਰੱਖੀ ਗਈ ਹੈ, ਜਿਸ ਤੋਂ ਬਾਅਦ ਉਹਨਾਂ ਤੋਂ ਸੜਕ ਤੇ ਚੱਲਣ ਦੀ ਅਨੁਮਤੀ ਨਹੀਂ ਹੈ। ਪੁਰਾਣੀਆਂ ਕਾਰਾਂ ਦੀ ਕੀਮਤ ਡਿੱਗਣ ਦੇ ਕਾਰਨ ਬਾਹਰੀ ਸੂਬਿਆਂ ਤੋਂ ਖਰੀਦਦਾਰ ਜਿਹੜੇ ਨੇ, ਉਹ Delhi ਵੱਲ ਰੁਖ ਕਰ ਰਹੇ ਨੇ। ਕਰੋਲ ਬਾਗ, ਪ੍ਰੀਤ ਵਿਹਾਰ, ਪ੍ਰੀਤਮਪੁਰਾ ਤੇ ਪੀਤਮਪੁਰਾ, ਮੋਤੀ ਨਗਰ ਜਿਹੇ ਇਲਾਕਿਆਂ ਦੇ ਵਿੱਚ ਜਿਹੜੀਆਂ 1000 ਤੋਂ ਵੱਧ ਸੈਕਿੰਡ ਹੈਂਡ ਕਾਰ ਡੀਲਰ ਸਸਤੇ ਰੇਟਾਂ ਤੇ ਕਾਰਾਂ ਵੇਚ ਰਹੇ ਹਨ। ਇਹ ਆਮ ਤੌਰ ਤੇ ਪੰਜਾਬ, ਹਰਿਆਣਾ, ਯੂਪੀ, ਬਿਹਾਰ, ਕਰਨਾਟਕ, ਤਮਿਲਨਾਡੂ ਤੇ ਕੇਰਲਾ ਸਣੇ ਹਿਮਾਚਲ ਤੇ ਹਰਿਆਣਾ ਦੇ ਇੱਥੇ ਵੱਧ ਚੜ੍ਹ ਕੇ ਜਿਹੜੇ ਖਰੀਦਦਾਰ ਆ ਰਹੇ ਨੇ। ਲਗਜ਼ਰੀ ਕਾਰਾਂ ਦੇ ਵਿੱਚ ਵੀ ਜਿਹੜੀ ਆ ਉਹ ਭਾਰੀ ਗਿਰਾਵਟ ਵੇਖੀ ਗਈ ਆ, ਕਿਉਂਕਿ 6 ਤੋਂ 7 ਲੱਖ ਦੀ ਵਿਕਰੀ ਦੇ ਵਿੱਚ 7 ਲੱਖ ਜਿਹੜਾ ਨੋਰਮਲ ਪ੍ਰਾਈਜ਼ ਇਸ ਵਕਤ ਲਗਜ਼ਰੀ ਗੱਡੀਆਂ ਦਾ ਵੇਖਿਆ ਜਾ ਰਿਹਾ ਹੈ, ਚਾਹੇ ਉਹਦੇ ਵਿੱਚ ਕੋਈ ਵੀ ਹੈਚਬੈਕ ਜਾਂ ਸਡਾਨ ਵੀ ਵੇਖੀ ਜਾਵੇ। ਪਰ ਦੂਜੇ ਪਾਸੇ ਹੁਣ 4 ਤੋਂ 5 ਲੱਖ ਦੇ ਵਿੱਚ ਇਹ ਗੱਡੀਆਂ ਖਰੀਦੀਆਂ ਜਾ ਰਹੀਆਂ ਨੇ, ਜਿਨ੍ਹਾਂ ਤੇ ਕਦੇ ਮੂੰਹ ਮੰਗੇ ਦਾਮ ਤੇ ਫਿਕਸ ਪ੍ਰਾਈਸ Delhi ਕਾਰ ਮਾਰਕੀਟ ਦੇ ਵਿੱਚ ਹੁੰਦੇ ਸੀ। ਪਰ ਬਾਹਰੀ ਸੂਬਿਆਂ ਤੋਂ ਆਉਣ ਵਾਲੇ ਖਰੀਦਦਾਰ ਮੌਜੂਦਾ ਸਥਿਤੀ ਨੂੰ ਸਮਝਦੇ ਹੋਏ ਮੋਲ ਭਾਵ ਕਰ ਰਹੇ ਨੇ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਜਿਹੜੀ ਡੀਜ਼ਲ ਗੱਡੀ ਆ, ਉਹ 10 ਸਾਲ Delhi ਦੇ ਵਿੱਚ ਜਿਹੜੀ ਆ ਉਹ ਵੈਲੀਡੇਟ ਹੈਗੀ ਆ ਤੇ ਇਸ ਦੇ ਨਾਲ ਜਿਹੜੀ ਪੈਟਰੋਲ ਗੱਡੀ ਆ ਉਹ 15 ਸਾਲ। ਤੇ ਪੰਜਾਬ, ਹਰਿਆਣਾ, ਹਿਮਾਚਲ ਸਣੇ ਹੋਰ ਭਾਰਤ ਦੇ ਬਾਕੀ ਸੂਬਿਆਂ ਤੋਂ Delhi ਦੀਆਂ ਲਗਜ਼ਰੀ ਕਾਰਾਂ ਦੀ ਡਿਮਾਂਡ ਇਸ ਵੇਲੇ ਵੱਧ ਗਈ ਆ ਤੇ ਸਿੱਧੇ ਤੌਰ ਤੇ 50% ਦੀ ਗਿਰਾਵਟ ਵੇਖੀ ਗਈ ਆ ਤੇ ਕਾਰ ਬਾਜ਼ਾਰ ਨੂੰ ਇਹ ਵੱਡਾ ਝਟਕਾ ਲੱਗ ਰਿਹਾ। ਪਰ ਦੂਜੇ ਪਾਸੇ ਜੋ ਕਾਰਾਂ ਦੇ ਸ਼ੌਕੀਨ ਹਨ ਜਾਂ ਜੋ ਕਾਰ ਖਰੀਦਣਾ ਚਾਹੁੰਦੇ ਹਨ, ਉਹਨਾਂ ਲਈ ਇਹ ਸੁਨਹਿਰੀ ਮੌਕਾ ਹੈ ਕਿ ਉਹਨਾਂ ਦੇ ਬੂਹੇ ਤੇ ਆ ਕੇ ਕਾਰ ਖੜ੍ਹ ਜਾਏਗੀ।